ਕੀ ਸਿਸਟਮ ਆ ਬਾਈ? ਕਾਹਦੀ ਪਟਾਸ਼ ਬਾਈ?
आपके वो पिछला वाला पॉइंट से आप आ रहे हैं ना,
ਤੇ ਜ਼ਮੀਨ ਦੇ ਥੱਲੇ ਹੁੰਦੀ ਆ।
ਹਾਂ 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 ਨਹੀਂ, ਕਿਉਂ, ਕਾਹਦੇ
ਉੱਥੇ ਪੁੱਛ ਲੈਣੇ ਆ।
देख लो, आप आ रहे कुछ पूछने चाहिए।
ਵਾਸਤੇ ਪਟਾਸ਼, ਕਿਵੇਂ, ਮਤਲਬ ਕੀ?
ਸਰਕਾਰੀ ਆ ਇਹ।
ਨਹੀਂ, ਸਰਕਾਰੀ ਕੀ ਮਤਲਬ ਕੀ ਸਰਕਾਰੀ ਯਾਰ?
ਤੁਸੀਂ ਪੰਜਾਬ ਦੀ ਕਣਕ ਭਾਲਦੇ ਪਟਾਸ ਵਾਸਤੇ
ਸਰਕਾਰ ਤਾਂ ਬਹੁਤ ਗੰਦ ਪਾਈ ਜਾਂਦੀ ਹੈ, ਇਹਦਾ ਕੀ ਇਸ਼ੂ ਹੈ? ਨਾ, ਇਹ ਨਹੀਂ ਹੁੰਦੇ ਨਾ ਬਾਈ ਇੱਥੇ।
ਹੁਣ ਹੰਗਾਮਾ ਕਰਨਾ ਪਊ ਨਾ, ਫਿਰ ਮੁੜ ਕੇ ਆਖੋਗੇ ਦੱਸਿਆ ਨਹੀਂ।
ਹੂੰ।
ਹੰਗਾਮਾ ਕਿਹੜੀ ਗੱਲ ਆ
ਹੰਗਾਮਾ ਕਿਹੜੀ ਗੱਲ?
ਨਹੀਂ ਨਹੀਂ, ਇਹ ਨਹੀਂ, ਕੋਈ ਚੈਕਿੰਗ ਚੋਕਿੰਗ ਨਹੀਂ ਹੁੰਦੀ ਨਹੀਂ ਬਾਈ ਪਟਾਸ਼ ਦੀ ਅਸੀਂ
ਤੁਸੀਂ ਤਾਂ ਦੇਖੇ ਕਿੱਥੇ ਹੋਇਆ ਕਿਤੇ ਤੁਸੀਂ ਕਵਰ ਵਾਲੇ ਕਰ ਲੈਣੇ ਆ, ਉੱਥੇ
ਮਹਾਰਾਜ ਜਿਹੜੇ
ਤੇ ਕਿ
ਉੱਥੇ ਪਟਾਸ ਨਿਕਲਿਆ ਜੀ।
ਜੋ ਨਕਸ਼ੇ ਦਿੱਤਾ ਸੀ ਉਸ ਹਿਸਾਬ ਨਾਲ ਨਾ
ਔਰ ਨਹੀਂ ਯਾਰ, ਕੋਈ ਨਕਸ਼ਾ ਨੁਕਸ਼ਾ ਨਹੀਂ, ਇਹ ਕਾਹਦਾ ਨਕਸ਼ਾ ਹੈ ਯਾਰ?
ਨਕਸ਼ੇ ਤੇ ਦਿੱਤਾ ਤੇ ਤੁਸੀਂ ਸਾਰਾ ਪੰਜਾਬ ਹੀ ਕੱਢ ਨਕਸ਼ੇ ਤੇ ਲੈ ਲਿਆ।
ਲੈ ਸਾਡੇ ਪ੍ਰਧਾਨ ਜੀ ਆਏ ਨੇ ਕਿਸਾਨ ਯੂਨੀਅਨ ਸਿੱਧੂਪੁਰ ਦੇ। ਨੋ,
ਹਾਂ, ਨੂੰ ਹਰ ਕੀ ਬਣਿਆ ਇਹ।
ਫਿਰ ਤੁਹਾਨੂੰ ਫਿਰ ਫਿਰ ਆਖੋਂ ਦੱਸਿਆ ਨਹੀਂ, ਫਿਰ ਇੱਥੇ ਭਾਵੇਂ।
ਫਿਰ ਕੰਮ ਵੱਧ ਜਾਂਦਾ ਐਵੇਂ, ਕੀ ਫਾਇਦਾ ਉਸ ਚੀਜ਼ ਦਾ?
ਹਾਂ, ਪਟਾਸ ਦੇ ਲੋਕ ਇੱਥੇ ਭੈਣ ਅੱਗੇ ਜਿਹੜੀ ਡੀਏਪੀ ਉਹ ਤੇ ਸਰਕਾਰ ਦਿੰਦੀ ਨਹੀਂ। ਇਹ ਪਟਾਸ ਇੱਥੇ ਭੈਣ ਦੱਸ ਵੀ ਕਿਹੜੀ ਇੱਥੇ ਪਟਾਸੂ ਆ ਗਿਆ ਇੱਥੇ।
ਅਜੇ ਸਰਵੇ ਹੋਣ ਡਿਆ, ਅਸੀਂ ਕਿਹੜੀ ਕੱਢਣ ਡੇ ਇੱਥੇ।
ਸਰਵੇ ਹੋਣ ਡਿਆ ਇਹ
ਨਹੀਂ ਨਹੀਂ, ਕੋਈ ਸਰਵੇ ਸੁਰਵੇ ਨਹੀਂ ਗਿਆ ਯਾਰ।
ਕਾਹਦਾ?
ਉਹੀ ਜਿਹੜੇ ਕਵਰ ਵਾਲੇ ਜ਼ਮੀਨ ਰਿਕਵਾਇਰ ਕੀਤੀ ਹੈ ਪਟਾਸ਼ ਕੱਢ ਕੇ, ਉਹ ਇੱਥੇ ਕਰਨੀ ਹੈ।
देखिए, हम लोग कोई जमीन एक्वायर करने के लिए आए नहीं।
ਪੰਜਾਬ ਇਹ ਪੰਜਾਬ ਨੂੰ ਪਏ ਆ ਯਾਰ, ਇਹ ਪੰਜਾਬ ਨੂੰ ਪਏ ਆ ਤੁਸੀਂ, ਪੰਜਾਬ ਨੂੰ ਪਏ ਆ ਤੁਸੀਂ ਇਕੱਲੇ ਨੂੰ।
ਓ ਯਾਰ ਦੇਖ ਯਾਰ, ਹਰੇਕ ਚੀਜ਼ ਦੀ ਸ਼ੁਰੂਆਤ ਹੁੰਦੀ ਹੈ। ਦੇਖ, ਬੱਚਾ ਸਿੱਧਾ ਨਹੀਂ ਬਣ ਜਾਂਦਾ ਹੁੰਦਾ ਐਡਾ ਤਿੰਨ ਕਿਲੋ ਦਾ, ਟਾਈਮ ਲੱਗਦਾ ਉਹਨੂੰ ਵੀ।
ਰਾਜਸਥਾਨ ਐਡਾ ਪਿਆ, ਯੂਪੀ ਐਡਾ ਪਿਆ, ਬਿਹਾਰ ਐਡਾ ਪਿਆ, ਜਾ ਵੜੋ ਉਧਰ ਪਟਾਸਾ ਪਟਾਸਾ ਹੋਣੇ ਆ।
ਉਧਰ ਕੱਢ ਲਓ ਪਟਾਸ਼ ਯਾਰ, ਇੱਥੇ ਨਹੀਂ ਨਹੀਂ ਕੋਈ ਸਰਵਾ ਸਰਵਾ ਨਹੀਂ ਹੁੰਦੇ ਨਾ।
ਲਾਓ ਯਾਰ ਮਸ਼ੀਨ ਦੇ ਲਾਓ।
ਨਹੀਂ ਨਹੀਂ, ਐਵੇਂ ਲਾਓ ਮਸ਼ੀਨ ਯਾਰ, ਕਮਾਲ ਕਰੀ ਜਾਂਦਾ ਤੂੰ।
ਤੁਸੀਂ ਕਿਵੇਂ ਲਾਓ?
ਨਾ ਨਾ ਨਾ,
ਸਰਵੇ ਲਾਣ ਡਿਆ ਅਸੀਂ ਕਿਹੜਾ
ਸਰਵੇ ਵਾਲੇ ਆਂਦੇ ਬਸ ਸਰਵਾ ਕੀਤਾ ਇੱਥੇ, ਕਿਹਨੂੰ
ਕੋਈ ਠੱਡਾ ਕੋਈ ਸਰਵਾ ਨਹੀਂ ਕਰਨਾ
ਕੋਈ ਹੈ ਹੈ ਕੋਈ ਤੁਹਾਡੇ ਕੋਈ ਲਿਖ
ਪੁੱਛ ਕੇ ਸਰਵਾ ਕਰਨ ਲੱਗਿਆ?
ਯਾਰ। ਹੋਵੇ ਨਾ ਹੋਵੇ ਯਾਰ, ਕੀ ਗਵਰਨਮੈਂਟ ਤਾਂ ਭਾਲਦੀ ਹੈ ਇਹ ਕੰਮ?
ਇਹਦਾ ਵੀ ਕਾਗਜ਼ ਫਾਰਮ ਫੁਰਮ ਕੋਈ ਲਿਖਤਾ ਹੋਵੇ?
आइए, सब दिखाता हूँ।
ਓ ਯਾਰ, ਗਵਰਨਮੈਂਟ ਤਾਂ ਭਾਲਦੀ ਹੈ ਇਹ ਕੰਮ। ਸੀਪੇ ਕਮਾਲ ਕਰੀ ਜਾਂਦਾ, ਉਹਨੇ ਤਾਂ ਮੰਜੀ ਠੁੱਕਣੀ ਠੁੱਕਣੀ ਹੈ।
ਸਰਕਾਰ ਕੰਨੀ ਕੋਈ ਮਨਜ਼ੂਰੀ ਤਾਂ ਹੁੰਦੀ ਹੈ ਨਾ।
ਇਹ ਯਾਰ ਸਰਕਾਰ ਤਾਂ ਫਾਹਾ ਦੇਈ ਜਾਂਦੀ ਹੈ।
ਦੇ ਦੋ।
ਆ ਕੋਈ ਸਰਕਾਰ ਨਹੀਂ ਆ ਵੀ ਆ ਗਈ।
ਸਰਕਾਰ ਤਾਂ ਦਿੰਦੀ ਹੈ ਡੋਡ,
ਆਪ ਕਿਉਂ?
ਇੱਥੇ ਚੱਲਣ ਨਹੀਂ ਦੇਣਾ ਤੁਹਾਡਾ ਤੁਹਾਡਾ ਕੰਮ।
हम्म सेट करो, सेट।
ਕੀ ਹੋ ਗਿਆ?
ਦੇਖ ਯਾਰ, ਇਹਦਾ ਕੋਈ ਨੁਕਸਾਨ ਹੋ ਗਿਆ, ਜ਼ਿੰਮੇਵਾਰੀ ਤੇਰੀ ਹੋਊਗੀ।
नुकसान मतलब क्या नुकसान?
ਇਹ ਨਹੀਂ ਲਾਈ ਨਾ ਇੱਥੇ, ਮੈਂ ਤੁਹਾਨੂੰ ਦੱਸੀ ਜਾਂਦਾ, ਅਸੀਂ ਨਹੀਂ ਸਰਵੇ ਨਹੀਂ ਹੁੰਦੇ ਨਾ। ਨੋ।
मतलब आप लोग यहाँ पे लेने नहीं देंगे।
ਯਾਰ ਜਹਾਂ ਪਰ ਲੈਣਾ ਆ ਇਹਨਾਂ ਚਾਰ ਪੰਜ ਪਿੰਡ ਦੀ ਉੱਥੇ ਘੇਰ ਲਈ, ਕਵਰ ਵਾਲਾ ਹੋ ਗਿਆ, ਬੋਦੀ ਵਾਲੇ ਤੋਂ ਲੈ ਕੇ ਉਹ ਮਲੋਟ ਦੇ ਏਰੀਏ ਏਰੀਏ ਜੇ ਤੁਸੀਂ ਤੇ ਉਹ ਨਹੀਂ ਤੁਹਾਨੂੰ ਪਟਾਸ ਪੈ।
ਉਹ ਬੰਦਾ ਆਂਦਾ ਵੀਡੀਓ ਬਣਾਈ ਜਾਂਦਾ ਹੁਣ ਅਗਲਾ ਨਹੀਂ ਕੋਈ ਨਹੀਂ ਕੀ ਗੱਲ।
ਹੁਣ ਤੁਸੀਂ ਇੱਧਰ ਨੂੰ ਚੱਲ ਪਏ, ਫਿਰ ਤੁਸੀਂ ਹੋਰ ਏਰੀਏ ਨੂੰ ਚੱਲ ਪਓਗੇ।
ਖੜ ਜਾ।
ਇਹ ਫਿਰ ਤੁਸੀਂ ਪੰਜਾਬ ਦੀ ਇਕੱਲੀ ਪੈਲੀ ਦੀ ਨਿਸ਼ਾਨੇ ਤੇ ਲੈ ਲਈ ਨਾ ਗਵਰਨਮੈਂਟ ਨੇ ਵੀ ਪੈਸੇ ਇੱਥੇ ਚੱਲੋ, ਰਾਸਤਾ ਕਿੱਡਾ ਪਿਆ।
ਯਾਰ ਪਟਾਸ਼ ਇਹ ਤੇ ਸਾਥੋਂ ਤਾਂ ਕਦੇ ਲੱਭੀ ਨਹੀਂ ਸਹੀ, ਚਾਰ ਚਾਰ ਸੌ ਫੁੱਟ ਬੋਰ ਮਾਰੇ ਆ ਯਾਰ।
ਮਹਾਰਾਜ, ਅਸੀਂ ਕਿਹੜੀਆਂ ਅਸੀਂ ਕੱਢਣੀ, ਇਹਦੇ ਸਰਵੇ ਡਾ ਕਰ।
ਸਰਵੇ ਕਿਉਂ ਆ ਯਾਰ? ਅਸੀਂ ਤਾਂ ਕੋਈ ਪਟਾਸ਼ ਲੱਭੀ ਨਹੀਂ ਸਾਨੂੰ ਤਾਂ, ਅਸੀਂ ਤਾਂ
ਅਸੀਂ ਆਪਣੀ ਮਰਜ਼ੀ ਨਾਲ ਸਾਡਾ ਆ।
ਮੈਂ ਕੀ ਇਹਨਾਂ ਵੀ ਸਾਨੂੰ ਤਾਂ ਕੋਈ ਪਟਾ ਸਾਨੂੰ ਤਾਂ ਕੋਈ ਪਟਾਸ਼ ਲੱਭੀ ਨਹੀਂ।
ਆ ਵੇਖੋ,
ਨਹੀਂ ਨਹੀਂ, ਅਸੀਂ ਬੋਰ ਕੀਤੇ ਯਾਰ, ਸਾਨੂੰ ਤਾਂ ਕੋਈ ਲੱਭੀ ਨਹੀਂ। ਵਾਈ ਤੂੰ ਤੂੰ ਤੁਹਾਨੂੰ
ਅਸੀਂ ਉਹ ਅਸੀਂ ਕੀ ਕਹਿਣ ਡੇ ਵੀ ਅਸੀਂ ਹੁਣੇ ਕੱਢਣ ਲੱਗੇ ਆ, ਵੇਖੋ ਸਹੀ।
ਜਾਂਦੇ ਰਹੋ ਤਾਂ ਚੰਗੀ ਗੱਲ ਆ ਯਾਰ।
ਨਹੀਂ ਨਹੀਂ, ਅਸੀਂ ਨਹੀਂ ਇਹ ਦੇਖਣਾ। ਨੋ,
ਤੇ ਲੋਕ ਆ ਗਈ ਬਾਈ
देखिए, ये डीसी का लेटर
ਇਹ ਆਪਦਾ ਰੱਖੋ।
ਓਏ ਆਹੋ
है।
ਓ ਯਾਰ, ਕਿਸੇ ਦਾ ਵੀ ਹੋਵੇ, ਸਾਨੂੰ ਕੋਈ ਨਹੀਂ ਉਸ ਚੀਜ਼ ਨਾਲ।
ਯਾਰ, ਸਾਡੀ ਵੀ ਡਿਊਟੀ ਆ, ਤੁਸੀਂ ਆਪਣੇ ਹਿਸਾਬ ਨਾਲ।
ਤੁਸੀਂ ਡਿਊਟੀ ਹੈ, ਤੁਸੀਂ ਲਿਖ ਕੇ ਦੇ ਦਿਓ ਜੀ, ਪਿੰਡ ਵਾਲੇ ਨਹੀਂ ਕਰਨ ਦਿੰਦੇ, ਗੱਲ ਖਤਮ।
ਅਸੀਂ ਇਦਾਂ ਹਾਲ ਲੈ ਕੇ ਦੇ ਸਕਦੇ।
ਤੇ ਕਿਉਂ ਨਹੀਂ ਲਿਖ ਕੇ ਦੇ ਸਕਦੇ? ਤੁਹਾਨੂੰ ਕੀ ਹੋਇਆ?
ਫਿਰ ਤਾਂ ਤੁਸੀਂ ਆਖੋ ਇੱਥੇ ਅਸੀਂ ਜੇ ਕਬਜ਼ਾ ਕਰਾਂਗੇ, ਤੁਸੀਂ ਕਿਵੇਂ ਹਟਾ ਲਓਗੇ ਸਾਨੂੰ?
ਓ ਯਾਰ, ਉਹੀ ਰੌਲਾ ਯਾਰ, ਹਰੇਕ ਥਾਂ ਗਲ ਘੁੱਟੀ ਜਾਂਦੇ, ਕਮਾਲ ਕਰੀ ਜਾਂਦੇ ਹੋ।
ਫਿਰ ਫਿਰ ਤੁਸੀਂ ਇੱਥੇ ਕਬਜ਼ਾ ਕਰਨ ਵੀ ਆਓਗੇ ਨਾ, ਅੱਜ ਤੁਸੀਂ ਸਰਵਾ ਕਰਨਾ, ਫਿਰ ਤੁਸੀਂ ਇੱਥੇ ਜੇ ਕਬਜ਼ਾ ਕਰਨ ਵੀ ਆਓਗੇ ਇਹ ਕੰਮ।